ਦੋਸਤੋ, ਜੇ ਤੁਹਾਡੀਆਂ ਮੱਝਾਂ ਤੋਕੜ ਹੋ ਕੇ ਜਾਂ ਸੱਜਰਾਂ ਤਾਜ਼ੀ ਸੂਈਆਂ ਵੀ ਕਈ ਵਾਰ ਦੁੱਧ ਲੈ ਕੇ ਭੱਜ ਜਾਂਦੀਆਂ ਨੇ, ਜਿਵੇਂ ਕੋਈ ਪੰਦਰਾਂ ਵੀਹ ਦਿਨਾਂ ਦੀ ਮੱਝ ਸੂਈ ਹੁੰਦੀ ਆ, ਤਾਂ ਉਹ ਕੀ ਹੁੰਦਾ ਗਾ ਵੀ ਮਤਲਬ ਕਿ ਦੁੱਧ ਲੈ ਕੇ ਭੱਜ ਜਾਂਦੀਆਂ ਨੇ। ਕਿਉਂ ਭੱਜ ਜਾਂਦੀਆਂ ਨੇ, ਕਾਰਨ ਕੀ ਆ? ਜੇ ਹੁਣ ਮੱਝਾਂ ਪਹਿਲੀ ਗੱਲ ਤਾਂ ਬੱਚਾ ਨਹੀਂ ਪਾਉਂਦੀਆਂ, ਕਈ ਵਾਰ ਬੱਚਾ ਟਾਲ ਦਿੰਦੀਆਂ ਨੇ, ਮਤਲਬ ਕਹਿਣ ਦਾ, ਤੇ ਜਾਂ ਉਹ ਦੁੱਧ ਉਤਾਰਦੀਆਂ ਨਹੀਂ, ਬੜੀ ਸਮੱਸਿਆ ਆਉਂਦੀ ਆ। ਤੇ ਸਮੱਸਿਆ ਗੱਲ ਕੀ ਆ ਤੇ ਤੁਹਾਨੂੰ ਪੂਰਾ ਜਿਹੜਾ ਕਾਰਨ ਉਹਦਾ ਆਪਾਂ ਦੱਸਾਂਗੇ, ਤੇ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖ ਕੇ ਤੁਸੀਂ ਦੋਸਤ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇ ਤੁਹਾਡੀਆਂ ਮੱਝਾਂ ਦੁੱਧ ਲੈ ਕੇ ਭੱਜ ਰਹੀਆਂ ਨੇ, ਦੁੱਧ ਉਤਾਰਦੀਆਂ ਨਹੀਂ ਹੈਗੀਆਂ, ਤਾਂ ਕੋਈ ਬੜਾ ਲੰਮਾ ਚੌੜਾ ਕੰਮ ਨਹੀਂ ਹੁੰਦਾ। ਵਿੱਚ ਭਰਾ ਨਾ ਟੀਕਾ ਲਾਉਣ ਲੱਗ ਜਾਂਦੇ ਨੇ। ਜਿਵੇਂ ਆਪਣੀ ਮੱਝ ਨਾ ਮਿਲੀ ਸਪੋਜ਼ ਕਰ ਲਓ, ਤਾਂ ਆਪਾਂ ਕੀ ਕਰਦੇ ਹਾਂ, ਦੁੱਧ ਉਤਾਰਨ ਵਾਲਾ ਟੀਕਾ ਲਾ ਦਿੰਦੇ ਹਾਂ। ਤਾਂ ਉਹ ਟੀਕਾ ਲਾ ਕੇ ਆਪਾਂ ਦੁੱਧ ਚੋਣੇ ਆ ਤੇ ਉਹੀ ਆਪਾਂ ਆਪਣੇ ਘਰੇ ਜਿਹੜਾ ਉਹ ਵਰਤਦੇ ਹਾਂ। ਤਾਂ ਤੁਸੀਂ ਜੇ ਸੋਚ ਕੇ ਦੇਖੋਗੇ ਤਾਂ ਜਿਹੜਾ ਉਹ ਕਿੰਨਾ ਹਾਨੀਕਾਰਕ ਆ, ਭਿਆਨਕ ਜਿਹੜਾ ਉਹ ਦੁੱਧ ਬਣ ਜਾਂਦਾ ਜਦੋਂ ਆਪਾਂ ਟੀਕਾ ਲਾਤਾ, ਤਾਂ ਉਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਨੂੰ ਬਿਮਾਰੀਆਂ ਹੋ ਜਾਂਦੀਆਂ ਨੇ, ਜਿਵੇਂ ਕਿ ਹਾਲਾਂਕਿ ਕੈਂਸਰ ਤੇ ਛੋਟੇ ਬੱਚਿਆਂ ਨੂੰ ਜਿਵੇਂ ਛਾਤੀ ਦੇ ਰੋਗ, ਜਾਣੀ ਕਿ ਬਹੁਤ ਵੱਡੇ ਭਿਆਨਕ ਰੋਗ ਜਿਹੜੇ ਉਹਦੇ ਨਾਲ ਬਣ ਜਾਂਦੇ ਆ। ਤੇ ਇਸ ਕਰਕੇ ਤੁਸੀਂ ਉਹ ਟੀਕੇ ਵਾਲਾ ਦੁੱਧ ਜਿਹੜਾ ਨਾ ਪੀਓ, ਕਿਉਂਕਿ ਕੰਪਨੀਆਂ ਦੀਆਂ ਜਿਹੜੀਆਂ ਦਵਾਈਆਂ ਬਣਾਈਆਂ ਹੋਈਆਂ ਨੇ ਦੁੱਧ ਉਤਾਰਨ ਵਾਸਤੇ, ਕਈ ਭਰਾ ਮੰਨ ਲਓ ਲੈਕਟੋਮੂਡ ਦੇ ਦਿੰਦੇ ਆ, ਉਹਦੇ ਨਾਲ ਵੀ ਦੁੱਧ ਜਿਹੜਾ ਮੱਝਾਂ ਨਹੀਂ ਉਤਾਰਦੀਆਂ। ਤਾਂ ਤੁਸੀਂ ਕੀ ਦੇਣਾ, ਤੁਸੀਂ ਮੈਡੀਕਲ ਤੇ ਜਾ ਕੇ ਇੱਕ ਲੈਕਟੋਮਿਕਸ ਆਪਣਾ ਐਂਕਰੀਲੈਕ, ਸੌਰੀ, ਐਂਕਰੀਲੈਕ ਦੀ ਡੱਬੀ ਆਉਂਦੀ ਆ, ਲੈਕਟੋਮਿਕਸ ਗੋਲੀਆਂ ਵੀ ਦੇ ਦਿੰਦੇ ਹੁੰਦੇ ਆਪਾਂ ਦੁੱਧ ਉਤਾਰਨ ਵਾਸਤੇ, ਉਹ ਨਹੀਂ ਦੇਣੀਆਂ। ਤੇ ਇੱਕ ਐਂਕਰੀਲੈਕ ਦੀ ਡੱਬੀ ਆਉਂਦੀ, ਸਕਰੀਨਸ਼ਾਟ ਮਾਰ ਲਓ ਤੁਸੀਂ ਦੇਖ ਕੇ ਜਮਾਂ। ਸੱਠ ਗੋਲੀਆਂ ਦੀ ਡੱਬੀ ਹੈ ਇਹ, ਤੀਹ ਵਾਲੀ ਵੀ ਆਉਂਦੀ ਆ, ਸੱਠ ਦੀ ਵੀ ਆਉਂਦੀ ਆ। ਤੁਸੀਂ ਕੀ ਕਰਨਾ, ਸੱਠ ਗੋਲੀਆਂ ਦੀ ਡੱਬੀ ਲੈਣੀ ਹੈ ਜਿਹੜੀ ਦੇ ਵਿੱਚ ਸੱਠ ਹੋਈਆਂ, ਤਾਂ ਤੁਹਾਨੂੰ ਇਹ ਤਕਰੀਬਨ ਰੇਟ ਹੈਗਾ ਤੇ ਤਿੰਨ ਸੌ ਪੱਚੀ ਰੁਪਏ। ਜੇ ਆਮ ਮੈਡੀਕਲ ਤੋਂ ਲਓਗੇ ਉਹ ਦਸ ਵੀਹ ਰੁਪਏ ਘੱਟ ਦੇਊਗਾ, ਜੇ ਹੋਲਸੇਲ ਦੇ ਮੈਡੀਕਲ ਤੋਂ ਲੈਂਦੇ ਹੋ ਸਾਰੀ ਇਹਦੀ ਕੀਮਤ ਦੋ ਢਾਈ ਸੌ ਰੁਪਏ ਆ। ਜੇ ਆਪਾਂ ਇੱਕ ਮੈਡੀਕਲ ਦੀ ਵੀਡੀਓ ਪਾਈ ਸੀ, ਤੁਸੀਂ ਦੇਖ ਵੀ ਸਕਦੇ ਹੋ ਕੱਢ ਕੇ ਫੇਸਬੁੱਕ ਤੇ ਆਪਣੇ ਚੈਨਲ ਤੇ, ਤੇ ਉਹਦੇ ਕੋਰੀਅਰ ਕਰਵਾ ਲਿਓ ਮੈਡੀਕਲ ਤੋਂ, ਸਿਰਫ ਦੋ ਸੌ ਰੁਪਏ ਦਿੰਦੇ ਆ ਇਹੀ ਸੀਸੀ। ਤਾਂ ਕਈ ਭਰਾਵਾਂ ਦੇ ਹੁਣ ਫੋਨ ਆ ਜਾਂਦੇ ਵੀ ਇਹ ਸੀਸੀ ਮਿਲਦੀ ਨਹੀਂ। ਜੇ ਨਹੀਂ ਮਿਲਦੀ ਤਾਂ ਫੇਸਬੁੱਕ ਤੇ ਆਪਣਾ ਚੈਨਲ ਕੱਢ ਕੇ ਉਹ 'ਤੇ ਤੁਸੀਂ ਇਹ ਕੋਰੀਅਰ ਕਰਵਾ ਸਕਦੇ ਹੋ।
ਠੀਕ ਆ, ਦੋ ਸੌ ਰੁਪਏ ਦੀ ਡੱਬੀ ਆ, ਰੇਟ ਇਹਦੇ ਤਿੰਨ ਸੌ ਪੱਚੀ ਰੁਪਏ ਆ, ਸੱਠ ਗੋਲੀਆਂ ਦੀ ਡੱਬੀ ਆ। ਤਾਂ ਆਪਾਂ ਇਹਦੀ ਵਿਧੀ ਕੀ ਆ, ਵਰਤਣੀਆਂ ਕਿਵੇਂ ਆ, ਤਾਂ ਗੌਰ ਨਾਲ ਸੁਣ ਲਿਓ, ਨੋਟ ਕਰ ਲਿਓ। ਪੰਜ ਗੋਲੀਆਂ ਸਵੇਰੇ ਚੋਣ ਤੋਂ ਘੰਟਾ ਪਹਿਲਾਂ ਤੇ ਪੰਜ ਗੋਲੀਆਂ ਸ਼ਾਮ ਨੂੰ ਚੋਣ ਤੋਂ ਘੰਟਾ ਪਹਿਲਾਂ, ਦੋ ਟਾਈਮ ਲਗਾਤਾਰ ਦਿਓ ਜੀ। ਗੋਲੀਆਂ ਜਿਹੜੀਆਂ ਇਹ ਦੋ ਟਾਈਮ ਦੇਣੀਆਂ ਨੇ ਤੇ ਇੱਕ ਘੰਟੇ ਦੇ ਬਾਅਦ ਦੋ ਚਾਰ ਦੋ ਕੁ ਦਿਨ ਤਾਂ ਮੱਝ ਤੁਹਾਡੀ ਜਿਹੜੀ ਟੱਪ ਟਪਾਈਆ ਕਰੂਗੀ ਤੇ ਇਹ ਤੋਂ ਬਾਅਦ ਤੁਹਾਨੂੰ ਜਿਹੜੀ ਮੱਝ ਤੁਹਾਡੀ ਇਹ ਬੋਲ ਮਾਰਿਆ ਕਰੂ ਇਹ ਡੱਬੀ ਨਾਲ ਵੀ ਮੈਨੂੰ ਚੋ ਲਓ, ਧਾਰ ਕੱਢ ਲਓ, ਵੀ ਮੇਰਾ ਟਾਈਮ ਜਿਹੜਾ ਹੋ ਗਿਆ। ਤੇ ਇਹ ਗੋਲੀਆਂ ਦੀ ਰਿਜ਼ਲਟ ਆ ਜਿਹੜਾ ਬਹੁਤ ਹੀ ਐਕਸੀਲੈਂਟ ਆ। ਹਰਬਲ ਦੀਆਂ ਗੋਲੀਆਂ, ਕੋਈ ਸਾਈਡ ਇਫੈਕਟ ਨਹੀਂ। ਵਿੱਚ ਭਰਾ ਪੁੱਛਣਗੇ ਵੀ ਅਸੀਂ ਗੱਭਣ ਪਸ਼ੂ ਨੂੰ ਦੇ ਸਕਦੇ ਹਾਂ ਜਾਂ ਆਪਾਂ ਮੰਨ ਲਓ ਵੀ ਫੰਡਰਾਂ ਨੂੰ ਦੇਣੀਆਂ ਹੈ। ਤੁਸੀਂ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹੋ, ਕੋਈ ਸਾਈਡ ਇਫੈਕਟ ਨਹੀਂ। ਦੇਖੋ, ਮੈਨੂੰ ਪੰਜ ਛੇ ਸਾਲ ਹੋ ਗਏ ਵਰਤਦੇ ਨੂੰ, ਤਾਂ ਇਹਦਾ ਰਿਜ਼ਲਟ ਜਿਹੜਾ ਪੂਰਾ ਐਕਸੀਲੈਂਟ ਆ। ਸੂੰਦਿਆਂ ਤੀਕਰ ਜਿਹੜੇ ਦੁੱਧ ਵਾਲੇ ਪਸ਼ੂ ਨੇ, ਜ਼ਿਆਦਾ ਦੁੱਧ ਵਾਲੇ ਪਸ਼ੂ ਨੇ, ਤਾਂ ਤੁਸੀਂ ਸੂੰਦਿਆਂ ਤੀਕਰ ਇਹ ਡੱਬੀ ਨਾਲ ਦੁੱਧ ਲੈ ਸਕਦੇ ਹੋ। ਤੁਸੀਂ ਅੱਠਵੇਂ ਮਹੀਨੇ, ਸਾਢੇ ਅੱਠ ਮਹੀਨੇ ਤੋਂ, ਨੌ ਮਹੀਨੇ ਤੋਂ ਤੁਸੀਂ ਆਪਣੀ ਮੱਝ ਨੂੰ ਛੱਡੋਗੇ ਵੀ ਹੁਣ ਜਿਹੜਾ ਟਾਈਮ ਥੋੜ੍ਹਾ ਰਹਿ ਗਿਆ ਮੱਝ ਦਾ ਤਾਂ ਆਪਾਂ ਦੁੱਧੋਂ ਡਰਾਈ ਕਰ ਦਈਏ। ਤਾਂ ਦੋਸਤੋ, ਕਰਨਾ ਕੀ ਆ, ਵਿੱਚ ਭਰਾ ਕਹਿ ਦਿੰਦੇ ਆ ਵੀ ਕਿੰਨੀਆਂ ਡੱਬੀਆਂ ਖਵਾਉਣੀਆਂ ਨੇ। ਤੁਸੀਂ ਦੋ ਡੱਬੀਆਂ ਦਾ ਰੂਟੀਨ ਦੇ ਵਿੱਚ ਖਵਾਓ। ਜੇ ਤੁਹਾਡੀ ਮੱਝ ਵਧੀਆ ਮਿਲਣ ਲੱਗ ਗਈ, ਉਦੋਂ ਤੁਸੀਂ ਇਹ ਡੱਬੀ ਜਿਹੜੀ ਬਿਲਕੁਲ ਬੰਦ ਕਰ ਦਿਓ। ਜਿੰਨਾ ਚਿਰ ਮਿਲਦੀ ਹੈ ਵਧੀਆ, ਤੇ ਜੇਕਰ ਫੇਰ ਇਹ ਹਲਦੀ ਹੈ ਤਾਂ ਤੁਸੀਂ ਆਹ ਡੱਬੀ ਲਿਆ ਕੇ ਫੇਰ ਵਰਤ ਸਕਦੇ ਹੋ, ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਡੱਬੀ ਹਰਬਲ ਕੰਪਨੀ ਦੀ ਆ, ਆਪਣਾ ਐਂਕਰੀਲੈਕ ਜਿਹੜੀਆਂ ਗੋਲੀਆਂ ਨੇ ਤੇ ਡੱਬੀ ਹਰਬਲ ਕੰਪਨੀ ਆ, ਵਧੀਆ ਵਰਤ ਸਕਦੇ ਹੋ ਤੁਸੀਂ ਤੇ ਮੰਨ ਲਓ ਵੀ ਕੋਈ ਸਾਈਡ ਇਫੈਕਟ ਨਹੀਂ। ਜਿਵੇਂ ਆਪਾਂ ਕਹਿ ਦਈਏ, ਮੰਨ ਕੇ ਚੱਲੋ ਵੀ ਅੰਗਰੇਜ਼ੀ ਦਵਾਈ ਨਹੀਂ ਹੈਗੀ, ਦੇਸੀ ਦਵਾਈਆਂ ਦੇ ਵਿੱਚ ਆ ਜਾਂਦੀ ਆ ਤੇ ਬਹੁਤ ਵਧੀਆ, ਟੀਕੇ ਲਾਉਣ ਨਾਲੋਂ ਜਿਹੜਾ ਸੌ ਗੁਣਾ ਚੰਗਾ ਜੇ ਤੁਸੀਂ ਆਹ ਡੱਬੀ ਵਰਤ ਲਓਗੇ। ਡੱਬੀ ਵਰਤ ਕੇ ਤੁਸੀਂ ਐਂ ਕਹਿ ਦੋਗੇ ਵੀ ਸਾਨੂੰ ਜਿਹੜਾ ਬਹੁਤ ਵਧੀਆ ਰਿਜ਼ਲਟ ਮਿਲਿਆ, ਕਿਉਂਕਿ ਜਿਹੜੇ ਭਰਾ ਵਰਤਦੇ ਉਹਨਾਂ ਨੂੰ ਤਾਂ ਪਤਾ, ਦੇਖੋ ਪਤਾ ਹੈ ਨਹੀਂ ਸੀਗਾ ਤੇ ਆਪਾਂ ਜਿਹੜੀ ਇਹ ਵੀਡੀਓ ਪਾ ਪਾ ਕੇ ਆਪਾਂ ਲੋਕਾਂ ਨੂੰ ਦੱਸਿਆ ਵੀ ਭਾਈ ਟੀਕੇ ਤੁਸੀਂ ਨਾ ਲਾਓ ਤੇ ਤੁਸੀਂ ਐਂਕਰੀਲਿਕ ਗੋਲੀਆਂ ਵਰਤ ਲਓ, ਪੰਜ ਗੋਲੀਆਂ ਸਵੇਰੇ ਤੇ ਪੰਜ ਗੋਲੀਆਂ ਸ਼ਾਮ ਨੂੰ, ਤੇ ਤੁਹਾਡੀ ਜਿਹੜੀ ਮੱਝ ਆ ਉਹ ਦੁੱਧ ਵਧੀਆ ਧਾਰਨ ਲੱਗ ਜੂਗੀ। ਕੋਈ ਤੁਹਾਨੂੰ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਮੰਨ ਲਓ ਬੂੰਦਾਂ ਵਾਲੀ ਦਵਾਈ ਪਿਆਉਣ ਦੀ ਲੋੜ ਨਹੀਂ। ਕਈ ਵਾਰ ਪਹਿਲਾਂ ਬੂੰਦਾਂ ਵਾਲੀਆਂ ਜਿਹੜੀ ਦਵਾਈ ਸੀਗੀ ਆਪਣੀ ਲੈਕਟੋਮੂਡ, ਉਹਦਾ ਰਿਜ਼ਲਟ ਬਹੁਤ ਵਧੀਆ ਸੀਗਾ, ਪਰ ਉਹ ਹੁਣ ਕਿਤੇ ਨਾ ਕਿਤੇ ਜਾ ਕੇ ਕੰਮ ਕਰਨੋਂ ਹਟ ਗਈ। ਤਾਂ ਤੁਸੀਂ ਆਹ ਇੱਕ ਵਾਰੀ ਦੋਸਤੋ ਆਪਣੇ ਕਹਿਣ ਤੇ ਜ਼ਰੂਰ ਟਰਾਈ ਕਰਕੇ ਦੇਖੋ, ਸਿਰਫ ਦੋ ਸੌ ਰੁਪਈਏ ਦੇ। ਜੇ ਆਪਣੇ ਮੰਨ ਲਓ ਮਾਨਸਾ ਮੈਡੀਕਲ ਹੈਗਾ ਤੇ ਉੱਥੋਂ ਤੁਸੀਂ ਮੰਗਵਾ ਸਕਦੇ ਹੋ ਰਮਦਿੱਤਾ ਕੈਂਚੀਆਂ ਤੇ।
ਤੇ ਬਾਕੀ ਉਹਨਾਂ ਦਾ ਨੰਬਰ ਵੀ ਦਿੱਤਾ ਹੋਇਆ, ਫੇਸਬੁੱਕ ਤੇ ਜਾ ਕੇ ਆਪਣਾ kulwinder rathi ਪੀਬੀ ਇਕੱਤੀ ਭਰ ਕੇ ਕੱਢ ਲਿਓ ਇਹੀ ਚੈਨਲ, ਤੇ ਉੱਥੋਂ ਤੁਸੀਂ ਇਹ ਮੰਗਵਾ ਸਕਦੇ ਹੋ। ਨਹੀਂ, ਇਹ ਤਿੰਨ ਸੌ ਪੱਚੀ ਰੁਪਏ ਰੇਟ ਆ, ਤੇ ਬਾਕੀ ਛੋਟੇ ਮੈਡੀਕਲ ਵਾਲਾ ਤਾਂ ਉਹ ਆਪਦਾ ਦੇਖ ਕੇ ਲਾਊਗਾ ਤੇ ਤੁਹਾਨੂੰ ਬੜਾ ਲੈਸ ਨਹੀਂ ਕਰਨਾ। ਹੋਲਸੇਲ ਦੇ ਵਿੱਚ ਸਿਰਫ ਇਹ ਦੋ ਸੌ ਰੁਪਏ ਦੀ ਆ, ਤਾਂ ਵਰਤ ਕੇ ਜ਼ਰੂਰ ਦੇਖ ਲਓ ਦੋਸਤੋ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।